ਤੁਸੀਂ ਦੇਖ ਰਹੇ ਹੋ Nidar Punjabi Media, ਤੁਹਾਡੇ ਨਾਲ ਆ ਗੁਰਪ੍ਰੀਤ ਸਿੰਘ ਚੱਠਾ। ਮਾਰਦੇ ਨਜ਼ਰ ਅੱਜ ਦੀਆਂ ਮੁੱਖ ਖਬਰਾਂ ਤੇ। ਸਿੱਖ ਅਜਾਇਬ ਘਰ ਦੇ ਵਿੱਚ ਲੱਗਣਗੀਆਂ ਤਿੰਨ ਸਿੱਖ ਵੱਖਵਾਦੀਆਂ ਦੀਆਂ ਤਸਵੀਰਾਂ, ਅਕਾਲ ਤਖਤ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਦਿੱਤੇ ਨਿਰਦੇਸ਼। ਜਲੰਧਰ ਜਿਮਨੀ ਚੋਣਾਂ 'ਚ ਮਹਿੰਦਰ ਭਗਤ ਦੀ ਵੱਡੀ ਜਿੱਤ, ਉਹਨਾਂ ਨੂੰ ਪੰਜਾਬ ਸਰਕਾਰ 'ਚ ਮੰਤਰੀ ਬਣਾਉਣ ਦੀ ਸੰਭਾਵਨਾ। ਮਹਿੰਦਰ ਭਗਤ ਦੇ ਮੰਤਰੀ ਬਣਨ ਤੋਂ ਬਾਅਦ ਇੱਕ ਮੰਤਰੀ ਦੀ ਹੋ ਸਕਦੀ ਹੈ ਕੈਬਨਿਟ 'ਚੋਂ ਛੁੱਟੀ, ਸੂਤਰਾਂ ਮੁਤਾਬਕ ਜਲਦ ਲੈ ਸਕਦੀ ਹੈ ਪੰਜਾਬ ਸਰਕਾਰ ਕੋਈ ਫੈਸਲਾ। ਸ਼ੰਭੂ ਮੋਰਚੇ ਦੌਰਾਨ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦਾ ਫੈਸਲਾ, ਡੱਲੇਵਾਲ ਨੇ ਕਿਹਾ ਕਿਸਾਨ ਟਰੈਕਟਰ ਟਰਾਲੀਆਂ ਤੇ ਦਿੱਲੀ ਜਾਣ ਲਈ ਤਿਆਰ। ਜਲੰਧਰ ਜਿਮਨੀ ਚੋਣਾਂ 'ਚ ਅਕਾਲੀਆਂ ਦੀ ਹੋਈ ਬੁਰੀ ਤਰ੍ਹਾਂ ਹਾਰ, ਢੀਂਡਸਾ ਨੇ ਕਿਹਾ ਹਾਥੀ ਤੇ ਚੜ੍ਹ ਕੇ ਵੀ ਸਾਖ ਨਹੀਂ ਬਚਾ ਸਕੇ ਸੁਖਬੀਰ ਬਾਦਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰੇ ਹੋਏ 10 ਸਾਲ, ਗੁਰਦੁਆਰਾ ਨਾਡਾ ਸਾਹਿਬ ਦੇ ਵਿੱਚ ਹੋਣਗੇ ਅੱਜ ਧਾਰਮਿਕ ਸਮਾਗਮ। ਅੰਮ੍ਰਿਤਸਰ ਦੇ ਵਿੱਚ ਅਸਾਮ ਦੇ ਪਰਿਵਾਰ ਤੋਂ ਲੁੱਟਿਆ ਸੋਨਾ ਤੇ ਪੈਸਾ, ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ, ਬੰਦੂਕ ਦੀ ਨੋਕ ਤੇ ਦਿੱਤਾ ਵਾਰਦਾਤ ਨੂੰ ਅੰਜਾਮ। ਜੰਮੂ ਕਸ਼ਮੀਰ 'ਚ ਉਪ ਰਾਜਪਾਲ ਨੂੰ ਮਿਲੀਆਂ ਵਧੇਰੇ ਤਾਕਤਾਂ, ਕੇਂਦਰ ਸਰਕਾਰ ਨੇ ਪੁਨਰਗਠਨ ਐਕਟ 2019 ਤਹਿਤ ਜਾਰੀ ਨਿਯਮਾਂ 'ਚ ਕੀਤੀ ਸੋਧ। ਅੰਮ੍ਰਿਤਸਰ 'ਚ ਟ੍ਰੇਨ ਦੇ ਕੋਚ ਨੂੰ ਲੱਗੀ ਅੱਗ, ਯਾਤਰੀਆਂ ਨੇ ਹੇਠਾਂ ਉਤਰ ਕੇ ਬਚਾਈ ਜਾਨ, ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਟ੍ਰੇਨ। ਮੁੰਬਈ 'ਚ ਆਨੰਦ ਰਾਧਿਕਾ ਦੀ ਰਿਸੈਪਸ਼ਨ ਦੇ ਵਿੱਚ ਸ਼ਾਮਲ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਫਿਲਮੀ ਜਗਤ ਦੀਆਂ ਕੁਝ ਵੱਡੀਆਂ ਹਸਤੀਆਂ ਵੀ ਉੱਥੇ ਪਹੁੰਚੀਆਂ। ਪੰਜਾਬ 'ਚ ਕਾਰ ਦੀ ਸਨਰੂਫ 'ਚੋਂ ਨਿਕਲਣ ਤੇ ਲਾਈ ਪਾਬੰਦੀ, ਮਾਨ ਸਰਕਾਰ ਨੇ ਕਿਹਾ ਇਸ ਤਰ੍ਹਾਂ ਹੁੰਦੇ ਨੇ ਵੱਡੇ ਹਾਦਸੇ, ਜਾ ਸਕਦੀ ਹੈ ਕਿਸੇ ਦੀ ਜਾਨ। ਆਈਆਈਐਮ 'ਚ ਨਿਹੰਗ ਸਿੰਘ ਨੇ ਕੀਤਾ ਹੰਗਾਮਾ, ਬਾਂਹ ਵੱਢਣ ਦੀ ਦਿੱਤੀ ਧਮਕੀ। ਪਿੰਡ ਸਰਾਵਾਂ ਬੌਲਦਾਂ ਦੇ ਵਿੱਚ ਡੇਰੇ 'ਚ ਬਣਿਆ ਇੱਕ ਨਸ਼ਾ ਛੁਡਾਊ ਕੇਂਦਰ ਸਵਾਲਾਂ ਦੇ ਘੇਰੇ 'ਚ, ਕੇਂਦਰ ਦੇ ਵਿੱਚੋਂ ਛੁਡਵਾਏ ਗਏ ਨੌਜਵਾਨ ਨੇ ਕੀਤੇ ਵੱਡੇ ਖੁਲਾਸੇ ਅਤੇ ਲਗਾਏ ਕੁੱਟਮਾਰ ਦੇ ਇਲਜ਼ਾਮ। ਅਸਾਮ 'ਚ ਮੀਂਹ ਪੈਣ ਕਾਰਨ ਸਥਿਤੀ ਗੰਭੀਰ ਅਤੇ ਕਈ ਥਾਵਾਂ ਤੇ ਹੁਣ ਵੀ ਕੀਤੀ ਗਈ ਹੈ ਮੀਂਹ ਪੈਣ ਦੀ ਭਵਿੱਖਬਾਣੀ। ਜਲੰਧਰ ਚੋਣਾਂ 'ਚ ਜਿੱਤ ਮਗਰੋਂ ਅਮਨ ਅਰੋੜਾ ਦਾ ਵੱਡਾ ਦਾਅਵਾ, ਕਿਹਾ ਆਉਣ ਵਾਲੀ ਹਰ ਚੋਣ ਦੇ ਵਿੱਚ aam admi ਪਾਰਟੀ ਦਰਜ ਕਰੇਗੀ ਵੱਡੀ ਜਿੱਤ। ਜਲੰਧਰ ਜਿਮਨੀ ਚੋਣਾਂ 'ਚ ਹੋਈ ਜਿੱਤ ਤੋਂ ਬਾਅਦ ਸੀਐਮ ਮਾਨ ਦੀ ਪਤਨੀ ਨੇ ਦਿੱਤੀ ਵਧਾਈ ਅਤੇ ਟਵੀਟ ਕਰਕੇ ਦਿੱਤੇ ਸਿਆਸਤ ਵਿੱਚ ਆਉਣ ਦੇ ਸੰਕੇਤ।
ਸੱਤ ਸੂਬਿਆਂ ਦੀਆਂ 13 ਚੋਣਾਂ ਦੇ ਵਿੱਚ ਇੰਡੀਆ ਗੱਠਜੋੜ ਦੀ ਵੱਡੀ ਜਿੱਤ। ਇੰਡੀਆ ਨੇ 13 ਚੋਂ 10 ਸੀਟਾਂ ਹਾਸਲ ਕਰਕੇ ਰਚਿਆ ਇਤਿਹਾਸ। ਐਨਡੀਏ ਗੱਠਜੋੜ ਨੂੰ ਮਿਲੀਆਂ ਸਿਰਫ 2 ਸੀਟਾਂ। ਅਕਾਲੀਆਂ ਦੀ ਹੋਈ ਜਿਮਨੀ ਚੋਣਾਂ 'ਚ ਹਾਰ ਤੇ ਚੰਦੂ ਮਾਜਰੇ ਦਾ ਵੱਡਾ ਬਿਆਨ। ਉਹਨਾਂ ਨੇ ਕਿਹਾ, ਅਕਾਲੀਆਂ ਦੇ ਡਿੱਗੇ ਗ੍ਰਾਫ ਨੇ ਸਾਨੂੰ ਅਕਾਲੀ ਕਹਾਉਣ ਜੋਗੇ ਨਹੀਂ ਛੱਡਿਆ। ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲੀ ਹਸਪਤਾਲ ਤੋਂ ਛੁੱਟੀ। 2 ਦਿਨ ਪਹਿਲਾਂ ਤਬੀਅਤ ਖਰਾਬ ਹੋਣ ਕਾਰਨ ਹਸਪਤਾਲ 'ਚ ਕਰਵਾਇਆ ਗਿਆ ਸੀ ਭਰਤੀ। ਤਲਵੰਡੀ ਸਾਬੋ ਦੇ ਨੌਜਵਾਨ ਦੀ ਅਮਰੀਕਾ 'ਚ ਮੌਤ, ਸੜਕ ਹਾਦਸੇ ਦਾ ਸ਼ਿਕਾਰ ਹੋਇਆ ਸੀ ਕੁਲਵਿੰਦਰ ਸਿੰਘ। ਇਹ ਸਨ ਹੁਣ ਤੱਕ ਦੀਆਂ ਕੁਝ ਮੁੱਖ ਖਬਰਾਂ। ਲਗਾਤਾਰ ਜੁੜੇ ਰਹੋ niderpunjabimedia ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।